ਜੀ, tarn taran ਵਿਖੇ 28 ਤਰੀਕ ਨੂੰ ਇੱਕ ਮਰਡਰ ਕੇਸ ਹੋਇਆ ਸੀਗਾ ਨੌਸ਼ਹਿਰੋਂ ਪੰਨੂਆਂ ਦੇ ਵਿੱਚ ਨਿਸ਼ਾਨ ਚੌਧਰੀ ਦਾ। 7 ਤਰੀਕ ਨੂੰ ਇੱਕ ਰੂੜੀਵਾਲਾ ਪਿੰਡ ਦੇ ਵਿੱਚ ਇੱਕ ਹੋਰ ਮਰਡਰ ਕੀਤਾ ਗਿਆ ਸੀ, ਇੱਕ ਅਜੈਬ ਸਿੰਘ ਨਾਮ ਦੇ ਵਿਅਕਤੀ ਦਾ। ਇਹਦੇ ਮਰਡਰ ਦੀ ਵੀ ਜ਼ਿੰਮੇਵਾਰੀ ਇਹ ਸੱਤਾ ਨੌਸ਼ਹਿਰਾ ਗੈਂਗ ਵੱਲੋਂ ਲਿੱਤੀ ਗਈ ਸੀ। ਤੇ ਇਹਦੇ ਵਿੱਚ ਹਰਪਾਲ ਸਿੰਘ ਏਲੀਅਸ ਪਾਲਾ ਹੈ ਜਿਹੜਾ, ਉਹ ਮੇਨ ਸ਼ੂਟਰ ਸੀਗਾ ਅਤੇ ਨਾਲ ਸਰਦੂਲ ਸਿੰਘ ਉਰਫ ਦੌਲਾ ਹੈ ਜਿਹੜਾ, ਇਹ ਇਹਨਾਂ ਦੇ ਨਾਲ ਸੀਗਾ।
ਸਟਾਫ tarn taran ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੁੰਦੀ ਹੈ ਜਦੋਂ ਹੱਤਿਆ ਵਿੱਚ ਜਿਹੜੇ ਨਾਮਜ਼ਦ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪੁਲਿਸ ਵੱਲੋਂ, ਸੀਆਈਏ ਸਟਾਫ ਦੀ tarn taran ਦੀ ਪੁਲਿਸ ਵੱਲੋਂ ਇਸ ਦੋਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। SSP ਰਵਜੋਤ ਗਰੇਵਾਲ ਮੈਡਮ ਨੇ ਦੱਸਿਆ ਹੈ ਕਿ ਦੋਨੋਂ ਜਿਹੜੇ ਮੁਲਜ਼ਮ ਹੈ, ਇਹ ਸਤਨਾਮ ਸਿੰਘ ਸੱਤਾ ਗੈਂਗਸਟਰ ਜੋ ਵਿਦੇਸ਼ ਵਿੱਚ ਬੈਠਾ ਹੈ, ਉਸ ਦੇ ਇਸ਼ਾਰੇ ਉੱਪਰ ਕੰਮ ਕਰਦੇ ਸਨ ਔਰ ਵੱਖ-ਵੱਖ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਔਰ ਇਹਨਾਂ ਦੋਵਾਂ ਵੱਲੋਂ ਜਿਹੜੇ ਨੌਸ਼ਹਿਰਾ ਪੰਨੂਆਂ ਔਰ ਰੂੜੀਵਾਲਾ ਵਿਖੇ ਬੀਤੇ ਕੁਝ ਦਿਨਾਂ ਵਿੱਚ ਜਿਹੜੇ ਦੋ ਕਤਲ ਕੀਤੇ ਗਏ ਸਨ, ਉਸ ਵਿੱਚ ਇਹ ਦੋਵੇਂ ਸ਼ੂਟਰ ਵਜੋਂ ਆਪਣਾ ਕੰਮ ਕਰ ਰਹੇ ਸਨ। ਔਰ ਗ੍ਰਿਫਤਾਰ ਕੀਤੇ ਗਏ ਜਿਹੜੇ ਮੁਲਜ਼ਮ ਹਨ, ਉਹਨਾਂ ਦੀ ਪਹਿਚਾਣ ਜਿਹੜੀ ਹੈ ਸਰਦੂਲ ਸਿੰਘ ਉਰਫ ਦੌਲਾ, ਪੁੱਤਰ ਕਾਲਾ ਸਿੰਘ ਨਿਵਾਸੀ ਪਿੰਡ ਲੋਹਾਰ ਅਤੇ ਹਰਪਾਲ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਸੰਗਤਪੁਰ ਜ਼ਿਲ੍ਹਾ tarn taran ਵਜੋਂ ਹੋਈ ਹੈ। ਦੋਵੇਂ ਮੁਲਜ਼ਮ ਜਿਹੜੇ ਆ, ਉਹਨਾਂ ਦੇ ਖਿਲਾਫ ਪਹਿਲੋਂ ਕਈ ਤਰ੍ਹਾਂ ਦੇ ਅਪਰਾਧਕ ਮਾਮਲੇ ਦਰਜ ਹਨ ਔਰ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਦੀ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਵਿੱਚ ਆਉਣ ਵਾਲੇ ਸਮੇਂ ਵਿੱਚ ਕਈ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। ਟੀਵੀ tarn taran, Raman Chawla, Jagbani TV, tarn taran.
ਜੀ, tarn taran ਵਿਖੇ 28 ਤਰੀਕ ਨੂੰ ਇੱਕ ਮਰਡਰ ਕੇਸ ਹੋਇਆ ਸੀਗਾ ਨੌਸ਼ਹਿਰੋਂ ਪੰਨੂਆਂ ਦੇ ਵਿੱਚ ਨਿਸ਼ਾਨ ਚੌਧਰੀ ਦਾ, ਜਿਹੜੇ ਮਰਡਰ ਤੋਂ ਬਾਅਦ ਸੱਤਾ ਨੌਸ਼ਹਿਰਾ ਨੇ ਇਸ ਮਰਡਰ ਦੀ ਜ਼ਿੰਮੇਵਾਰੀ ਲਿੱਤੀ ਸੀਗੀ। ਉਸ ਤੋਂ ਬਾਅਦ 7 ਤਰੀਕ ਨੂੰ ਇੱਕ ਰੂੜੀਵਾਲਾ ਪਿੰਡ ਦੇ ਵਿੱਚ ਇੱਕ ਹੋਰ ਮਰਡਰ ਕੀਤਾ ਗਿਆ ਸੀ, ਇੱਕ ਅਜੈਬ ਸਿੰਘ ਨਾਮ ਦੇ ਵਿਅਕਤੀ ਦਾ। ਇਹਦੇ ਮਰਡਰ ਦੀ ਵੀ ਜ਼ਿੰਮੇਵਾਰੀ ਇਹ ਸੱਤਾ ਨੌਸ਼ਹਿਰਾ ਗੈਂਗ ਵੱਲੋਂ ਲਿੱਤੀ ਗਈ ਸੀਗੀ। ਤਾਂ tarn taran ਪੁਲਿਸ ਨੂੰ ਇਹ ਦੋਨਾਂ ਕੇਸਿਸ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ ਹੈ। ਸਬ ਡਿਵੀਜ਼ਨ ਪੱਟੀ, CIA ਦੀ ਸਾਡੀ ਜਿਹੜੀ ਟੀਮ ਹੈਗੀ ਹੈ ਐਂਡ ਸਬ ਡਿਵੀਜ਼ਨ ਗੋਇੰਦਵਾਲ, ਇਹਨਾਂ ਸਾਰਿਆਂ ਨੇ ਸਾਡੀ under the supervision of SPD ਇਹਨਾਂ ਨੇ ਬੜਾ ਚੰਗਾ ਕੰਮ ਕੀਤਾ ਹੈ। ਇਹ ਦੋਨੋਂ ਮਰਡਰ ਕੇਸਿਸ ਟਰੇਸ ਕੀਤੇ ਨੇ ਤੇ ਸਾਡੀ ਇਨਵੈਸਟੀਗੇਸ਼ਨ ਮੁਤਾਬਕ ਇਹ ਦੋਨੋਂ ਮਰਡਰ ਕੇਸਿਸ ਇੱਕ ਜਿਹੜਾ ਇਹਨਾਂ ਦਾ ਮੋਡਿਊਲ ਸੀਗਾ, ਉਹ ਦੋਨੋਂ ਇੱਕੋ ਹੀ ਮੋਡਿਊਲ ਨੇ ਕੀਤੇ ਸੀ, ਦੋ ਜਾਣੇ ਸੀਗੇ ਜਿਹਦੇ ਵਿੱਚ, ਤੇ ਇਹਦੇ ਵਿੱਚ ਹਰਪਾਲ ਸਿੰਘ ਏਲੀਅਸ ਭਾਲਾ ਹੈ ਜਿਹੜਾ, ਉਹ ਮੇਨ ਸ਼ੂਟਰ ਸੀਗਾ ਅਤੇ ਨਾਲ ਸਰਦੂਲ ਸਿੰਘ ਉਰਫ ਦੌਲਾ ਹੈ ਜਿਹੜਾ, ਇਹ ਇਹਨਾਂ ਦੇ ਨਾਲ ਸੀਗਾ। ਸਰਦੂਲ ਸਿੰਘ ਤੇ ਇੱਕ ਪਹਿਲਾਂ ਪਰਚਾ ਦਰਜ ਹੈ ਤੇ ਹਰਪਾਲ ਭਾਲੇ ਤੇ ਚਾਰ ਪਰਚੇ ਦਰਜ ਨੇ। ਉਹਦੇ ਤੇ ਇੱਕ ਆਰਮਜ਼ ਐਕਟ ਦਾ ਪਰਚਾ ਦਰਜ ਹੈ ਤੇ ਮਰਡਰ ਦਾ ਤੇ NDPS ਦਾ। ਇਸ ਤੋਂ ਪਹਿਲਾਂ ਉਹਦੀ ਕ੍ਰਿਮੀਨਲ ਹਿਸਟਰੀ ਹੈ। ਇਸ ਕੇਸ ਦੇ ਵਿੱਚ ਹੋਰ ਬੰਦੇ ਵੀ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਮੁਤਾਬਿਕ ਇਨਵੋਲਵਡ ਨੇ, ਉਹਨਾਂ ਦੀ ਭਾਲ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵਿਅਕਤੀ ਵੀ ਗ੍ਰਿਫਤਾਰ ਹੋਣਗੇ ਤੇ ਸਾਨੂੰ ਹੋਰ ਰਿਕਵਰੀਜ਼ ਵੀ ਮਿਲਣਗੀਆਂ।
ਮੈਡਮ, ਕਤਲ ਕਰਨ ਦਾ ਮੋਟਿਵ ਕੀ ਸੀ ਨਾ, ਕੀ ਕਾਰਨ ਹੋਇਆ?
ਜੋ ਦੋਨੋਂ ਵਾਰਦਾਤਾਂ ਸੀਗੀਆਂ, ਉਹਨਾਂ ਦਾ ਜਿਹੜਾ ਸੀ ਵੱਖ-ਵੱਖ ਮੰਤਵ ਸੀਗਾ। ਜਿਹੜਾ ਨੌਸ਼ਹਿਰਾ ਮਰਡਰ ਕੇਸ ਸੀ, ਉਹਦੇ ਵਿੱਚ ਉਹਨਾਂ ਦਾ ਇੱਕ ਫੈਮਿਲੀ ਡਿਸਪਿਊਟ ਦਾ ਜਿਹੜਾ ਉਹ ਕਹਿ ਰਹੇ ਸੀਗੇ ਕਿ ਉਹਨਾਂ ਦਾ ਆਪਦੀ ਫੈਮਿਲੀ ਦਾ ਇੱਕ ਬੰਦਾ ਸੀਗਾ, ਉਹਦਾ ਮਰਡਰ ਹੋਇਆ ਸੀਗਾ, ਉਹਦਾ ਬਦਲਾ ਲੈਣ ਲਈ। ਤੇ ਅਜੈਬ ਸਿੰਘ ਬਾਰੇ ਉਹਨਾਂ ਨੇ ਇਹੋ ਜਿਹੀ ਪੋਸਟ ਪਾਈ ਸੀਗੀ ਕਿ ਇਹ ਇਨਫੋਰਮੇਸ਼ਨ ਦਿੰਦਾ ਸੀਗਾ। ਪਰ ਇਹ ਜੋ ਦੋਨੋਂ ਕੇਸਿਸ ਨੇ, ਇਹ ਸੱਤਾ ਨੌਸ਼ਹਿਰਾ ਦੇ ਕਹਿਣ ਤੇ ਇਹਨਾਂ ਨੂੰ ਅੰਜਾਮ ਦਿੱਤਾ ਗਿਆ, ਜੋ ਕਿ ਇੱਕ ਫੋਰਨ ਬੇਸਡ ਆਪਰੇਟਿਵ ਹੈ।
ਕੀ ਬਰਾਮਦ ਕੀ ਹੋਇਆ?
ਇਹਦੀ ਬਰਾਮਦਗੀ ਜਿਹੜੀ ਇਹਦੀ ਚੱਲ ਰਹੀ ਹੈ ਜੀ, ਤੇ ਸਾਨੂੰ ਉਮੀਦ ਹੈ ਕਿ ਅੱਗੇ ਇਹਦੇ 'ਚ ਹੋਰ ਰਿਕਵਰੀ ਹੋਏਗੀ।
ਸਰ, ਜਿਹੜਾ ਤੁਸੀਂ ਮੈਮ ਦੱਸ ਰਹੇ ਹੋ ਕਿ ਜਿਹੜਾ ਫੈਮਿਲੀ ਇਹਨਾਂ ਦਾ ਉਹ ਸਟੋਰ 'ਤੇ ਬੰਦਾ ਮਾਰਿਆ ਸੀ, ਕੀ ਉਹ ਸਤਨਾਮ ਸੱਤੇ ਦੀ ਫੈਮਿਲੀ ਤੋਂ ਕੋਈ ਬੰਦਾ ਮਾਰਿਆ ਗਿਆ ਸੀ ਜਿਹਦਾ ਬਦਲਾ ਲਿੱਤਾ?
ਮੈਡਮ, ਉਹ ਕਬੱਡੀ ਖਿਡਾਰੀ ਵਾਲਾ ਕੇਸ ਨਾਲ ਰਿਲੇਟਡ ਤਾਂ ਨਹੀਂ, ਜਾਂ ਕਬੱਡੀ ਖਿਡਾਰੀ ਦਾ?
ਖੇਤੀ ਸਟੋਰ ਵਾਲਾ।
ਜੀ।
ਖੇਤੀ ਸਟੋਰ ਵਾਲਾ। ਤੇ ਫਰਦਰ ਹੁਣ ਇਹਨਾਂ ਦਾ ਰਿਮਾਂਡ ਲੈ ਲਿਆ ਮੈਡਮ ਜੀ?
ਹਾਂਜੀ, ਇਹਦਾ ਰਿਮਾਂਡ ਲਿੱਤਾ ਹੈ। ਇਸ ਕੇਸ 'ਚ ਜਿੱਦਾਂ ਕਿ ਮੈਂ ਦੱਸਿਆ ਕਿ ਸਾਡੇ ਕੋਲ ਹੋਰ ਵੀ ਕਲੂਜ਼ ਨੇ, ਹੋਰ ਵੀ ਲੋਕ ਇਨਵੋਲਵਡ ਨੇ, ਉਹਨਾਂ ਦੀ ਭਾਲ ਜਾਰੀ ਹੈ।
ਤੇ ਇਹ ਮੈਡਮ ਹਾਇਰ ਕੀਤੇ ਗਏ ਸੀ, ਪੈਸੇ ਦੇ ਕੇ ਇਹਨਾਂ ਨੂੰ ਹਾਇਰ ਕੀਤਾ ਗਿਆ ਸੀ?
ਜੀ ਹਾਂ, ਜੀ ਹਾਂ, ਜੀ ਹਾਂ। ਇਹਨਾਂ ਨੂੰ ਸਾਰਾ ਜਿਹੜਾ ਹੈਗਾ, ਇਹਨਾਂ ਨੂੰ ਉਹਨਾਂ ਦੇ ਕਹੇ ਤੇ ਕੀਤਾ ਸੀਗਾ। ਤੇ
ਪੈਸੇ ਸਾਹਮਣੇ ਆਏ, ਕਿੰਨੇ ਕੁ ਪੈਸੇ ਦਿੱਤੇ ਗਏ?
ਉਹ ਸਾਰਾ ਕੁਝ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ। ਜਿੱਦਾਂ ਕਿ ਮੈਂ ਕਿਹਾ ਕਿ ਇਸ ਕੇਸ ਦੇ ਵਿੱਚ ਹੋਰ ਲੋਕ ਵੀ ਸਾਨੂੰ ਇਨਵੋਲਵਡ ਲੱਗ ਰਹੇ ਨੇ ਤੇ ਅਸੀਂ ਅਜੇ ਇਹਨੂੰ ਇਨਵੈਸਟੀਗੇਟ ਅੱਗੇ ਕਰਾਂਗੇ।
ਮੈਡਮ, ਇਹ ਕੁਝ ਡਰੱਗ ਵਗੈਰਾ ਦਾ ਤਾਂ ਨਹੀਂ ਲੈਂਦੇ ਕਿ ਕੋਈ ਡਰੱਗ ਉਹਨਾਂ ਨਸ਼ੇ ਦੇ ਆਦੀ ਹੋਣ ਜਾਂ ਕੁਛ?
ਦੇਖੋ ਜੀ, ਜੋ ਵੀ ਕੁਝ ਵੀ ਹੈਗਾ, ਆਫਟਰ ਮੈਡੀਕਲ ਰਿਪੋਰਟ ਹੀ ਸਾਨੂੰ ਪਤਾ ਚੱਲੇਗਾ ਇਹਦੇ ਬਾਰੇ।
Okay, thank you.